ਜਾਣਦਾ ਨੰਗਲ ਦਾ ਇਹ ਅੰਬਾ, ਇਹ ਅੰਬਾ, ਇਹ ਅੰਬਾ, ਇਹ ਅੰਬਾ। ਜਲਾਲ ਵਾਲਿਆ ਵੇਖ ਜਰਾ ਪੈਂਦੀ ਰੇਡ।
ਅੰਬੇ ਦੀ ਰੇਡ ਤੇ ਜੱਫਾ ਕਾਕੇ ਦਾ, ਪਰ ਪਰਮਜੀਤ ਸਿੰਘ ਜੀ ਟਿੱਬਾ ਇਸ ਵੇਲੇ ਫੈਸਲਾ ਕਰ ਗਿਆ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ।
ਰੰਗਾਂ ਵਿੱਚ ਹੈ ਤੇ shillu ਵੀ ਰੰਗਾਂ ਵਿੱਚ ਹੈ, ਹਾਕਮ ਵਾਲੀਆ ਜੱਗੂ ਤੇ ਚਿਰਾਗ ਵੀ ਰੰਗਾਂ ਵਿੱਚ ਹੈ। ਲੱਖਣ ਆ ਮੇਰੇ ਮਿੱਤਰੋ ਕਰਾਉਂਦਾ ਬੱਲੇ ਬੱਲੇ, 2 ਨੰਬਰ ਦਾ ਜੱਫਾ
ਲਈ ਵਧਿਆ ਹੋਇਆ ਹੈ। ਚਾਰ ਜਾਫਿਆਂ ਦੇ ਵਿੱਚੋਂ ਕੌਣ, ਹਰਿਆਣੇ ਵਾਲਾ shillu ਜਾਂ ਫਿਰ ਕਾਲਾ ਜਾਂ ਸੁਮਿਤ ਸਿਵਾ। ਲਓ ਇੱਕ ਪਾਸੇ shillu ਬੁਲਾਰਾ ਕਰਦਾ ਕੋਸ਼ਿਸ਼, ਬਾਹੂ ਅਕਬਰਪੁਰ ਪਿੰਡ ਰੋਹਤਕ ਦੀ ਬੁੱਕਲ ਦੇ ਵਿੱਚ ਟੀਮ ਹੈ। ਔਰ ਕਹਿੰਦੇ ਇੱਕ ਪਾਸੇ shillu ਤੇ ਦੂਜੇ ਪਾਸੇ ਭਲਵਾਨ, ਟੱਕਰ ਟੱਕਰ ਵੱਡੀ, ਟੱਕਰ ਵੱਡੀ, ਟੱਕਰ ਵੱਡੀ, ਟੱਕਰ ਵੱਡੀ, ਜਾਨ ਬੜੀ ਦੋਨੋਂ ਕਬੱਡੀ ਖਿਡਾਰੀਆਂ ਦੇ ਵਿੱਚ ਮੇਰੇ ਮਿੱਤਰੋ। ਆਹ ਲੱਗ ਪਿਆ ਜ਼ੋਰ, ਹੋ ਗਏ ਮਿਹਣੋ ਮਿਹਣੀ ਰਾਣੀ ਬਲਾ ਦੇ ਵਿੱਚ shillu ਤੇ
ਏ ਆ ਬਾਜਾਂ ਆਉਂਦੀਆਂ, ਓਏ ਬਾਜਾਂ ਆਉਂਦੀਆਂ, ਸਵਾਦ ਆਉਂਦਾ। ਛਾਕਾ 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 ਕਰ ਗਿਆ ਵਾਕਾ, ਛਾਕਾ ਕਰ ਗਿਆ ਵਾਕਾ। ਏ ਦਿਆਲਪੁਰ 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 ਦਿਆਲਪੁਰ, ਅੰਬਾ ਅੰਬਾ ਛਾਕਾ, ਅੰਬਾ ਛਾਕਾ।
ਪਰ ਅੰਬਾ ਅੰਬਾ ਕੀ ਹੈ, ਬੇਸ਼ੱਕ ਕੱਦ ਛੋਟਾ ਹੈ ਪਰ ਨੌਜਵਾਨ ਦੇ ਵਿੱਚ ਜੀਦਾਰੀ ਬਹੁਤ ਹੈ, ਨੌਜਵਾਨ ਦੇ ਵਿੱਚ ਜਾਨ ਬਹੁਤ ਹੈ। ਆਓ ਸਾਹਮਣੇ shillu ਫੇਰ ਕਹਿੰਦਾ ਮੈਨੂੰ ਛੱਡੋ, ਮੈਂ ਤੋਂ ਹੱਥ ਕਰਕੇ ਵੇਖਾਂ, ਉਖੜੇ ਪੈਰ ਲੱਗੂ ਜ਼ੋਰ, ਉਖੜੇ ਪੈਰ ਲੱਗੂ ਜ਼ੋਰ। 30 ਸੈਕਿੰਡ ਦੇ ਵਿੱਚੋਂ ਕੁਝ ਸਮਾਂ ਬੀਤ ਗਿਆ, ਕੁਝ ਮੇਰੇ ਮਿੱਤਰੋ ਬੀਤਣ ਵਾਲਾ। shillu ਦੀ ਟੱਕਰ ਵੱਡੀ, ਆਓ ਕਹਿੰਦੇ ਪੂਰਾ ਜੂਝ ਰਿਹਾ ਭਲਵਾਨ, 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 ਭਲਵਾਨ।
ਨਹੀਂ ਕਹਿੰਦੇ ਉਰਦੂ ਉਰਦੂ ਕਰਦੀ ਐ। ਆਹ shillu ਤਿਆਰ, ਕਾਲੀਆ ਤਿਆਰ। ਆਹ ਵੇਖੋ, ਆਹ ਵੇਖੋ।
ਸਾਲਾਨਾ ਜੋੜ ਮੇਲੇ ਨੂੰ ਮੇਰੇ ਵੀਰੋ ਸਮਰਪਿਤ ਵੱਡਾ ਕਬੱਡੀ ਕੱਪ, ਅੰਬੇ ਦੀ ਰੇਡ। ਆਓ ਹਜੇ ਤੱਕ ਟੱਚ ਨਹੀਂ ਲੱਗਿਆ। ਇੱਕ ਪਾਸੇ ਜੱਗੂ ਤੇ ਅੰਬਾ, ਜੱਗੂ ਤੇ ਅੰਬਾ, ਜੱਗੂ ਤੇ ਅੰਬਾ, ਜੱਗੂ ਤੇ।
ਮੈਦਾਨ ਵਿੱਚ ਸੁਰ ਸਿੰਘੀਏ, ਰਵੀ ਸ਼ੇਰ ਦਾ ਪੁੱਤ, ਕਬੱਡੀ ਦਾ ਨਵਾਬ, Sur Singh ਦਾ ਅੰਬਾ, ਆਹ ਕਬੱਡੀ ਵਾਲੇ ਦਾ ਨਵਾਬ। ਇੱਥੇ ਰੱਖੋ ਨੌਜਵਾਨਾਂ, ਜਵਾਨੀ ਮਿਹਣਿਓ ਬੜੀ, ਜਵਾਨੀ ਮਿਹਣਿਓ ਬੜੀ, ਜਵਾਨੀ ਮਿਹਣਿਓ ਬੜੀ ਅੰਬਾ।
ਇਹ ਛੇਵੇਂ ਅੰਸ਼ ਵੰਸ਼, ਛੇਵੇਂ ਪਾਤਸ਼ਾਹ ਦੀ ਬਿਧੀ ਚੰਦ ਦੀ ਅੰਸ਼ ਵੰਸ਼ ਦੇ ਨਾਲ ਵੱਡਾ ਸਨਮਾਨ ਇਸ ਨਗਰ ਨੂੰ। ਪਰ ਦੂਜੇ ਪਾਸੇ Sur Singh ਦਾ ਅੰਬਾ, ਇਹ ਸਰਦਾਰ ਕਬੱਡੀ ਦਾ ਇਹ ਨੰਬਰ ਲੈ ਕੇ ਵਾਪਸ ਹੈ ਮਿੰਟੂ ਰਾਣੀ ਵਾਲਾ ਤੇ ਸ਼ੀਰੇ ਬਰਾੜ ਦੀ ਟੀਮ ਦੇ ਲਈ। ਨਾਥ ਆ ਗਿਆ ਅਮਰਤਨਾਥ। ਹਰਦਿਆਲ ਸਿੰਘ ਜੀ, ਇਹ ਅਮਰਤਨਾਥ ਪਹਿਲਾਂ ਬਾਪ ਤਕੜਾ ਖੇਡਿਆ, ਪਰ ਦੂਜੇ ਪਾਸੇ ਇਹ ਕਾਲਾ ਅਲਕਪੁਰੇ ਦੀ ਧਰਤੀ ਦਾ ਖੇਡਿਆ ਪੰਜਾਬ ਸਪੋਰਟਸ ਦੇ ਲਈ ਸਰੀ ਦੇ ਵਿੱਚ ਬੱਲੇ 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 ਹੇ, ਇਹ ਨੱਤਾਂ ਦੀ ਟੀਮ ਦੇ ਲਈ ਖੇਡਿਆ।
ਪਰ ਨਾ।